ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਪੰਜ ਨਵੰਬਰ ਹੈ। ਮੈਂ ਗੁਰਨੂਰਪ੍ਰੀਤ ਕੌਰ, ਕਲਾਸ ਦਸਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ, ਜਿਵੇਹੇ ਕਰਮ ਕਮਾਵਦਾ ਤਿਵੇਹੇ ਫਲਤੇ, ਚਬੇ ਤੱਤਾ ਲੋਹ ਸਾਰ ਵਿੱਚ ਸੰਘੇ ਪਲਤੇ। ਹੇ ਭਾਈ, ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ, ਉਸ ਨੂੰ ਉਹੋ ਜਿਹੇ ਫਲ ਮਿਲਦੇ ਹਨ। ਜਿਹੜਾ ਮਨੁੱਖ ਗਰਮ ਸਖਤ ਲੋਹਾ ਖਾਏ ਤਾਂ ਉਸ ਦੇ ਸੰਘ ਵਿੱਚ ਸਾੜ ਪੈਦਾ ਹੋ ਜਾਂਦਾ ਹੈ। ਉਸ ਮਨੁੱਖ ਵੱਲੋਂ ਖੋਟੇ ਕਰਮ ਕਰਨ ਕਰਕੇ ਜਮਦੂਤ ਉਸ ਦੇ ਗਲ ਵਿੱਚ ਰੱਸਾ ਪਾ ਕੇ ਆਪਣੇ ਅੱਗੇ ਲਾ ਕੇ ਲੈ ਜਾਂਦਾ ਹੈ। ਉਹ ਮਨੁੱਖ ਸਦਾ ਪਰਾਈ ਨਿੰਦਿਆ ਕਰਨ ਸਦਕਾ ਪਰਾਏ ਲੋਕਾਂ ਦੇ ਪਾਪ ਆਪਣੇ ਸਿਰ ਤੇ ਚੁੱਕ ਲੈਂਦਾ ਹੈ। ਉਸ ਦੀ ਕੋਈ ਵੀ ਆਸ ਪੂਰੀ ਨਹੀਂ ਹੁੰਦੀ। ਉਸ ਦੇ ਲੋਕ ਪਰਲੋਕ ਦੋਵੇਂ ਹੀ ਵਿਅਰਥ ਚਲੇ ਜਾਂਦੇ ਹਨ। ਉਹ ਅਨੇਕਾਂ ਜੂਨਾਂ ਵਿੱਚ ਭਟਕਦਾ ਫਿਰਦਾ ਹੈ। ਨਾ ਸ਼ੁਕਰਾ ਅਕ੍ਰਿਤਘਨ ਮਨੁੱਖ ਪਰਮੇਸ਼ਰ ਦੇ ਉਪਕਾਰ ਨੂੰ ਨਹੀਂ ਜਾਣਦਾ, ਜਿਸ ਨੇ ਉਸ ਨੂੰ ਮਨੁੱਖਾ ਜਨਮ ਦਿੱਤਾ ਹੈ। ਉਸ ਦੇ ਸਾਰੇ ਆਸਰੇ, ਸਾਰੇ ਤਾਣ, ਸਾਰੇ ਦਾਅ ਪੇਚ ਮੁੱਕ ਜਾਂਦੇ ਹਨ ਤਾਂ ਪਰਮੇਸ਼ਰ ਉਸ ਨੂੰ ਧਰਤੀ ਤੋਂ ਚੁੱਕ ਲੈਂਦਾ ਹੈ, ਭਾਵ ਉਸ ਨੂੰ ਮਾਰ ਦਿੰਦਾ ਹੈ। ਜਦੋਂ ਇਹ ਨਾਸ਼ੁਕਰਾ ਬੰਦਾ ਝਗੜਾ ਕਲੇਸ਼ ਮੁੱਕਣ ਨਹੀਂ ਦਿੰਦਾ, ਅੱਤ ਕਰ ਦਿੰਦਾ ਹੈ, ਤਾਂ ਹੀ ਪਰਮੇਸ਼ਰ ਉਸ ਨੂੰ ਧਰਤੀ ਤੋਂ ਚੁੱਕ ਕੇ ਲੈ ਜਾਂਦਾ ਹੈ। ਜਿਹੜੇ ਜਿਹੜੇ ਮਨੁੱਖ ਹੰਕਾਰ ਕਰਦੇ ਹਨ, ਉਹ ਝੜ ਕੇ ਢਹਿ ਕੇ ਧਰਤੀ ਤੇ ਡਿੱਗ ਪੈਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਵੱਲੋਂ ਦਿੱਤੇ ਮਨੁੱਖਾ ਜਨਮ ਦੀ ਕਦਰ ਕਰਨੀ ਚਾਹੀਦੀ ਹੈ। ਬੰਦਗੀ ਕਰਕੇ ਮਨੁੱਖਾ ਜਨਮ ਸਫਲਾ ਕਰਨਾ ਚਾਹੀਦਾ ਹੈ। ਪਰਾਈ ਨਿੰਦਿਆ ਚੁਗਲੀ ਕਰਕੇ ਇਸ ਅਮੁੱਲਕ ਮਨੁੱਖਾ ਜਨਮ ਨੂੰ ਵਿਅਰਥ ਨਹੀਂ ਗਵਾਉਣਾ ਚਾਹੀਦਾ। ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਸ ਨੂੰ ਉਹੋ ਜਿਹਾ ਫਲ ਪ੍ਰਾਪਤ ਹੋ ਜਾਂਦਾ ਹੈ। ਨਾ ਸ਼ੁਕਰੇ ਅਕ੍ਰਿਤਘਨ ਬੰਦੇ ਝਗੜੇ ਕਰਕੇ, ਪਰਾਈ ਨਿੰਦਿਆ ਕਰਕੇ ਆਪਣਾ ਸਭ ਕੁਝ ਤਬਾਹ ਕਰ ਲੈਂਦੇ ਹਨ, ਬਰਬਾਦ ਕਰ ਲੈਂਦੇ ਹਨ। ਪਿਆਰੇ ਵਿਦਿਆਰਥੀਓ, ਹਰ ਕੰਮ ਹੌਸਲੇ ਨਾਲ, ਦਿਆਨਤਦਾਰੀ ਨਾਲ ਕਰਿਆ ਕਰੋ। ਕਿਸੇ ਕੰਮ ਵਿੱਚ ਕਾਹਲੀ ਨਾ ਕਰਿਓ। ਕਾਹਲੀ ਅੱਗੇ ਟੋਏ ਹੁੰਦੇ ਹਨ। ਸੁਚੇਤ ਰਹੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।